ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਵੇ ਤੇ ਮੰਡ ਵਾਲੇ ਖੇਤਾਂ ਕਿ ਨਹੀਂ ਰੇਹ ਪਾਉਣ ਆ ਗਏ ਤੇ ਅੱਜ। ਲਓ ਜੀ, ਕਣਕ ਵੀ ਠੀਕ ਆ ਹਾਲ ਦੀ ਘੜੀ। ਰੇਹ ਦੋ ਥੱਲੇ ਪਾਤੇ, ਇੱਕ ਥੱਲੇ ਰਹਿ ਗਿਆ ਪਾਉਣ ਨੂੰ। ਮੋਟਰਸਾਈਕਲ ਪਰ ਲੱਦ ਲਿਆਂਦੇ ਤੇ ਫਿਰ ਅੱਜ। ਪਹਿਲਾਂ ਮਿਲਦਾ ਨਹੀਂ ਤਾਂ ਯੂਰੀਆ, ਕੱਲ੍ਹ ਮਿਲ ਗਿਆ ਤਾਂ ਫਿਰ ਪਿੰਡ ਵਾਲੇ ਖੇਤਾਂ 'ਚ ਵੀ ਕੱਲ੍ਹ ਪਾਇਆ। ਫਿਰ ਮੈਂ ਕਿਹਾ ਜਾਨਾ ਖੇਤਾਂ 'ਚ ਪਾ ਦਈਏ। ਲਓ ਜੀ, ਲੱਗੇ ਵੇ ਪਾਉਣ। ਕਣਕ ਠੀਕ ਖੜੀ ਆ। ਅੱਠ ਸੌ ਉਣਹੱਤਰ ਬੀਜ ਹੈ ਇਹ। ਪਿਛਲੇ ਸਾਲ ਵੀ ਇਹੀ ਬੀਜ ਬੀਜਿਆ ਵਾ ਤਾਂ, ਐਤਕੀ ਫੇਰ ਇਹੀ ਬੀਜ ਬੀਜਿਆ। ਠੀਕ ਰਿਹਾ ਤਾ ਪਿਛਲੇ ਸਾਲ। ਬਾਕੀ ਸਾਰੀ ਗੱਲ ਮੌਸਮ ਪਰ ਹੈ, ਜੇ ਮੌਸਮ ਸਾਥ ਦੇ ਦੇਵੇ ਫਿਰ ਵਧੀਆ ਰਹਿੰਦੀ ਹੈ। ਬਾਕੀ ਦੇਖਦੇ ਹਾਂ ਹੁਣ, ਇੱਕ ਥੱਲੇ ਰਹਿ ਗਿਆ, ਇਹ ਵੀ ਪਾ ਦਈਏ। ਚਲੋ ਬਾਕੀ ਦਿਖਾਉਂਦੇ ਜੀ ਫਿਰ ਇਹ ਪਾ ਕੇ। ਲਓ ਜੀ, ਮੰਡ 'ਚ ਰੇਹ ਪਾ ਕੇ ਆ ਗਏ ਤੇ ਰਸਤੇ 'ਚ ਮਿਲ ਗਿਆ ਇੱਧਰ ਦਲਵੇਰ ਸੱਤ ਸੌ ਪੈਂਤੀ।
ਹੋਰ ਜੀ,
ਵਧੀਆ ਜੀ, ਸਿੱਕਾ ਭਾਜੀ।
ਸਤਿ ਸ਼੍ਰੀ ਅਕਾਲ ਜੀ। ਗੋਬਿੰਦਰ, ਇੰਨੀ ਵੀ ਧੁੱਪ ਨਹੀਂ ਨਿਕਲੀ, ਤੁਸੀਂ ਕੱਛਿਆਂ 'ਚ ਆ ਗਏ।
ਮੈਂ ਵਧੀਆ, ਤੂੰ ਸੁਣਾ? ਕੱਛੇ ਜੇ ਫਿਰ ਰੇਹ ਪਾ ਕੇ ਆਇਆ, ਫਿਰ ਆਏ ਵੀ ਕੱਪੜੇ ਸਾਰੇ ਲਿਬੜ ਜਾਂਦੇ ਆ।
ਅੱਛਾ,
ਇੱਕ ਪੈਰ ਕੱਢਦਾ ਹਾਲੇ ਖੇਤਾਂ 'ਚ।
ਨਾ ਠੀਕ ਪਾਤਾ ਰੇ।
ਰੇਹ ਪਾਤਾ, ਕਰਤਾ ਫਤਿਹ ਅੱਜ।
ਮੈਂ ਤਾਂ ਪਾਤਾ, ਮੇਰੀ ਜਵੀ 'ਚ ਰਹਿ ਗਿਆ।
ਅੱਛਾ, ਕੱਲ੍ਹ ਪਿੰਡ ਵੀ ਪਾਤਾ।
ਹੂੰ। ਦੇਖ ਲੈ, ਦੋ ਘੰਟੇ ਪਹਿਲਾਂ ਕਿਹਾ ਤਾ ਜਾਂ ਮੈਂ ਤੇਰੇ ਕੋਲ ਆਇਆ ਤਾਂ ਮੈਂ ਤੇਲ ਪਾਉਣ ਚੱਲਿਆ ਮੈਂ, ਜੇ ਨਾ ਆਇਆ ਪੰਦਰਾਂ ਮਿੰਟ ਦੇਖ ਲਿਓ।
ਹਾਂ ਹਾਂ, ਰੱਬ ਦੇ ਰੰਗ ਹੈ।
ਹਾਂ, ਹੋਰ ਪੂਰੀ ਗਰਮਾਇਸ਼ ਹੈ ਇਸ ਟਾਈਮ।
ਜਿਹੜਾ ਕਿੰਨੀ ਧੁੰਦ ਤੀ ਆ, ਹੁਣ ਦੇਖਾ ਪੂਰੀ ਧੁੱਪ ਨਿਕਲੀ ਵੀ ਐ ਨਜ਼ਾਰੇ ਵਾਲੀ। ਉਹ ਚੱਲੀਏ ਜਾ ਕੇ ਨਹਾਈਏ ਐਨ, ਹੁਣ ਵਿਹਲਾ ਹੋ ਗਿਆ।
ਉਹ ਬਾਈ ਮੈਂ ਉਹ ਬਾਈ ਮੈਂ ਉਹ 'ਚ ਵੀ ਦੇਖੇ ਤੇ ਧੁੰਦ 'ਚ ਵੀ ਇੱਕਣੇ ਸ਼ਰਟਾਂ 'ਚ ਤੇ ਉਹ
ਅੱਛਾ, ਤੇ ਐਵੇਂ ਵੀ ਕੰਮ ਕਰਨੇ ਬੰਦੇ ਨੂੰ ਠੰਡ ਨਹੀਂ ਲੱਗਦੀ ਯਾਰ।
ਹਾਂ, ਉਹਨੂੰ ਨਹੀਂ ਲੱਗਦੀ ਆ, ਮੈਂ ਦੇਖਿਆ ਵੀ।
ਹੁਣ ਭਈਏ ਆ ਉਹ ਦੇਖ ਲੈ, ਸਵੇਰ ਦੇ ਪਰਚੀ ਛਿਲਤੀ, ਦੇਖ ਲੈ।
ਹਾਂ, ਹੋਰ ਉਹ ਲੱਗਣੀ ਆ ਵਿਹਲੜਾ ਠੰਡ ਆ।
ਕੰਮ ਕਰਦੇ ਨੂੰ ਠੰਡ ਨਹੀਂ ਲੱਗਦੀ, ਵਿਹਲੇ ਆਪਾਂ ਨੂੰ ਲੱਗਦੀ ਵਿਹਲਿਆਂ ਨੂੰ। ਹੂੰ,
ਜਾਂ ਵਿਹਲੇ ਵੀ ਕਾਹਦੇ ਹੁਣ, ਕੰਮੇ ਇਹੋ ਜਿਹੇ ਆ ਕਿ ਨਹੀਂ।
ਬਸ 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 ਵਢੋਗੇ?
ਮੈਂ ਹਾਂ, ਮੈਂ ਕਿਹਾ ਕੱਲ੍ਹ ਦੀ ਵੱਢ ਲਈ, ਮੌਸਮ ਖਰਾਬ ਦੱਸਦੇ।
ਅੱਛਾ, ਠੀਕ ਆ ਜੀ।
ਹੋ ਪਾਈ ਤਾਂ ਜਾਊਂਗਾ ਟੋਕ ਚੱਕ ਚੱਕ ਕੇ। ਕਿਆ ਕਹਿੰਦਾ?
ਪਰਸੋਂ ਟਰਾਲੀ ਵੀ ਜਾਣੀ ਮੈਂ ਨਾ ਫਤਿਹਗੜ੍ਹ ਸਾਹਿਬ ਨੂੰ ਆਪਣੇ ਪਿੰਡ ਦੇ।
ਹਾਂ, ਨਹੀਂ ਮੈਂ ਮੈਂ ਉਹ ਲੈ ਕੇ ਜਾਣੇ ਆ, ਗੱਡੀ ਲੈ ਕੇ ਜਾਊਂਗਾ ਮੈਂ ਤਾਂ।
ਜਾਣਾ? ਅੱਛਾ,
ਹੂੰ,
ਸਾਡੇ ਵੀ ਨਿਆਣੇ ਡੇ ਗਏ ਤੇ ਉੱਦਣ ਜਦੋਂ ਮੈਂ ਮਿਲਣ ਨਾ ਮਿਲਣ ਨੂੰ ਗਿਆ ਜਿੱਦਣ ਮੈਂ ਉੱਦਣ ਤੇ ਗਏ ਤੇ ਫਿਰ ਮੱਥਾ।
ਤੈਂ ਜਾਣਾ? ਹੂੰ, ਅੱਛਾ
ਪਰਸੋਂ ਮੈਂ ਮਿਲ ਚਲੀ ਜਾਣਾ ਕੱਲ੍ਹ ਨੂੰ ਸ਼ਾਮ ਨੂੰ ਫਿਰ।
ਅੱਛਾ, ਕੱਲ੍ਹ ਨੂੰ ਮੈਂ ਦੇਖਦਾ, ਕੱਲ੍ਹ ਨੂੰ ਸ਼ਾਇਦ ਜਾਵਾਂ।
ਕੱਲ੍ਹ ਨੂੰ ਟਰਾਲੀ ਭਰਨੀ ਆ, ਕੱਲ੍ਹ ਨੂੰ ਭਰਨੀ ਆ ਮਰਸੂਹੇ ਤੇ ਟਰਾਲੀ ਕਿਰਾਏ ਪਰ।
ਆ ਚੰਗੇ ਪੈਸੇ ਮਿਲ ਗਏ।
ਹਾਂ ਹਾਂ, ਬੂਟੇ ਸਾਡੇ ਵਾਲੇ ਵਿਕ ਗਏ, ਸਾਡੇ ਵਾਲੇ ਬਾਈ ਬੂਟੇ ਵਿਕ ਗਏ।
ਅੱਛਾ ਇਹ ਦੇਖ ਪਰਸੋਂ ਵਿਕੇ ਨਾ, ਪਰਸੋਂ ਵਿਕੇ, ਕੱਲ ਬਾੜ ਲੱਗ ਗਈ।
ਹਾਂ। ਅੱਛਾ, ਅਸੀਂ ਤਾਂ ਟਾਈਮ ਲੈ ਲਿਆ ਦੋ ਮਹੀਨੇ ਦਾ।
ਨਹੀਂ ਹੁਣ ਚਲ ਤੈਂ ਤਾਂ ਲੈ ਲਿਆ, ਨਹੀਂ ਹੁਣ ਮੈਂ ਬਹੁਤ ਦੇਖੇ ਆ ਬਈ ਅੱਜ ਸਫਾਈ ਹੋ ਗਈ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਲੰਘ ਜਾਂਦੇ ਆ, ਐਂ ਕਹਿਣਾ ਪੈਂਦਾ ਵੀ ਪੱਟ ਲਾ ਪੱਟ ਲਾ।
ਹਾਂ ਹਾਂ,
ਆਹ ਗੇੜਾ ਵੀ ਨਹੀਂ ਪਿਆ ਹੈਗਾ।
ਸਾਡੇ ਵਾਲੇ ਵਿਕ ਗਏ ਗਿਆਰਾਂ ਚਾਲੀ ਤੇ।
ਚੱਲ ਫਿਰ ਤਾਂ ਵਧਾਈਆਂ ਹੋ ਗਈਆਂ।
ਹਾਂ ਹਾਂ,
ਦਾਦੇ ਭਾਈ ਨਾ ਗਿਣ ਹੋਏ ਗਿਣਾ ਦੂੰਗੇ ਨਾਮ ਇਹਦੇ।
ਨਾ ਨਾ, ਕੋਈ ਨਹੀਂ। ਹੁਣ ਆਇਆ ਇੱਥੇ ਮੈਂ ਤਾਂ ਲਾਉਂਗੇ ਖੇਤ 'ਚ, ਤਾਂ ਲਾ ਕੇ ਇੱਕ ਵਾਰ ਫੇਰ ਗੰਨਾ ਬੀਜੂਗੇ ਉਹ 'ਚ, ਫੇਰ ਬੂਟੇ ਲਾ ਦੂੰਗੇ ਦੁਬਾਰਾ।
ਨਾ ਤਾਂ ਚਾਹੀਦੇ ਆ ਹੁਣ ਨਾ ਬਿੰਦਰ, ਉਹ 'ਚ ਬੀਜ ਦਿਓ ਕੁਛ ਹੁਣ ਧਾਨਾਂ ਤੇ ਪਹਿਲਾਂ ਮੱਕੀ ਬੀਜ ਦਿਓ, ਫਿਰ ਧਾਨਾਂ ਤੁਹਾਡਾ ਟਰੈਕਟਰ ਨਹੀਂ ਐਨ ਵਧੀਆ ਚੱਲੂਗਾ।
ਹਾਂ, ਮੱਕੀ ਬੀਜਣੀ। ਹਾਂ ਹਾਂ, ਫਰਕ ਪਊਗਾ। ਉਹ ਨਾ ਹੁਣ ਪਟਾਮੇ ਪਟੂਮੇ ਫੇਰ ਕੇ ਚੰਗੀ ਤਰ੍ਹਾਂ ਨਾ ਫੇਰ ਮੱਕੀ ਬੀਜੂਗੇ।
ਹਾਂ ਹਾਂ ਐਨ ਮੱਕੀ ਬੀਜ ਕੇ ਬਾਅਦ ਚੋਂ ਫਿਰ ਤਾਂ ਲਾਇਓ, ਫਿਰ ਜਿਹੜੇ ਕੋ ਮਰਜ਼ੀ ਕਰੀ ਜਾਇਓ ਗੰਨਾ।
ਹੂੰ, ਨਾ ਉਹ ਤਾਂ ਟਾਈਮ ਲੈ ਲਿਆ ਦੋ ਮਹੀਨੇ ਦਾ ਵੀ ਜਾਨੂੰ ਕਣਕ ਨਿਸਰੇ ਆਊਗੀ, ਫਿਰ ਉਹ ਗੁੱਜਾਂਗੇ ਜਿਹਨੂੰ ਵੇਚ ਦੂੰਗੇ।
ਹੂੰ ਆਹੋ ਚੰਗੇ ਪੈਸੇ ਦੇ ਜਾਂਦੀ ਆ
ਹਾਂ ਹਾਂ, ਜੇ ਹੁਣ ਇੱਕ ਨੇ ਪਟਾ ਤੇ ਫਿਰ ਉਹ ਕਣਕ ਹੁਣ ਵਧੀਆ ਖੜੀ ਹੈ ਹਾਲੇ, ਉਹ ਵਿੱਚੇ ਮਲ ਹੋ ਜਾਣੀ ਫਿਰ।
ਯਾਰ। ਇੰਨਾ ਮੈਂ ਪਾਣੀ ਲਾਇਆ ਬਿੰਦਰ, ਆਹ ਦੇਖਿਆ ਬਣਾਇਆ ਪਿਆ ਫਿਰ।
ਹਾਂ, ਸੂ ਚੂਹੇ ਨੇ।
ਹਾਂ ਗਿੱਲੀ ਉਹ ਕੱਢੀ ਵੀ ਨਾਲੇ
ਹਾਂ ਹਾਂ, ਹੋਰ ਸੁਣਾ,
ਭਾਈ, ਇੰਨੀ ਮਸ਼ੀਨ ਠੰਡੀ ਆ, ਸਾਡੇ ਹੱਥ ਨੂੰ ਜੀ ਨਹੀਂ ਕਰਦਾ ਵਿੱਚ ਫਿਰਦਾ।
ਕਿਵੇਂ ਚੱਲਦਾ ਹੁਣ ਸੱਤ ਸੌ ਪੈਂਤੀ ਫਿਰ?
ਸੱਤ ਸੌ ਪੈਂਤੀ ਠੀਕ ਆ।
ਹੂੰ, ਉਦਣ ਜ਼ੋਰ ਲੱਗ ਲਿਆ ਥੋੜ੍ਹਾ ਜਿਹਾ ਉਹਦਾ।
ਨਹੀਂ ਚੱਲਦੀ ਮਸ਼ੀਨ ਤਾਂ ਹੋ ਹੀ ਜਾਇਆ ਕਰਦੀ ਗੰਨਾ।
ਇਹ ਤਾਂ ਹੈ। ਹੁਣ ਕਦੋਂ ਆਉਂਦੀ ਪਰਚੀ ਹਲੇ?
ਆਖਿਰਕਾਰ ਜਿਹੜਾ ਉਹ ਕੱਢਿਆ ਵਿੱਚ ਤੇ ਉਣਾਨਵੇਂ ਦੇ ਨਾਲੇ ਚੱਲਦਾ।
ਹੂੰ, ਹਾਂ,
ਹਰੇਕ ਚਾਹੋ ਲੋਹਾ ਚਾਹੋ ਬੰਦਾ ਮਨਿਆਦ ਆ, ਬੰਦਾ ਵੀ ਉਮਰ ਨਾਲ ਬੁੜਾ ਹੋ ਜਾਂਦਾ, ਉਹ ਤਾਂ ਫੇਰ ਲੋਹਾ ਕਿ ਨਹੀਂ।
ਹੂੰ ਹੂੰ, ਇਹ ਤਾਂ ਹੈ।
ਹੁਣ ਲੋਹਾ ਘਸਣਾ, ਉਹ ਪਰਚੀ ਆਉਂਦੀ ਦੇਖਦੇ ਆ, ਲੋਹੜੀ ਤੋਂ ਬਾਅਦ ਆਊਗੀ ਹੁਣ ਤਾਂ।
ਤੇਰਾ ਉਹ ਅੱਛਾ,
ਹੂੰ ਮੈਨੂੰ ਲੱਗਦਾ ਗੰਨਾ ਵੱਧ ਜਾਣਾ ਦੋ ਪਰਚੀਆਂ ਤੇ ਯਾਰ ਹੋਰ।
ਲੈ ਦੂਈ ਮੈਂ ਚਲੀ ਜਾਣਾ ਲਾਸਟ ਵਾਲੀ ਮੈਂ ਸਾਰੇ ਹੀ ਮੈਂ ਲਾ ਦੂੰਗਾ ਗੇੜਾ ਹੋਰ ਦੱਸ, ਲਾਸਟ ਵੱਧ ਗਿਆ ਜੇ ਪਾ ਲੂੰਗਾ ਡੇਢ ਸੌ ਕੁਇੰਟਲ ਹੋਰ ਦੱਸ।
ਆਹੋ ਕੋਈ ਕਰੂੰਗਾ ਹੀ ਫਿਰ ਤਾਂ।
ਹਾਂ, ਨਹੀਂ ਟਰਾਲਾ ਲੈ ਲਈ ਭਾਈ।
ਨਹੀਂ
ਹੂੰ,
ਦੇਖਦੇ ਆ ਯਾਰ, ਮੇਰਾ ਅੱਸੀ ਕੁਇੰਟਲ ਤਾਂ ਉਹ 'ਚ ਖੜਾ ਏ।
ਪਰਲੇ ਚ।
ਹਾਂ ਉਦਣ ਪੰਤਾਲੀ ਹੋਇਆ ਪੰਜ ਲਾਈਨਾਂ ਚੋਂ, ਅੱਠ ਲਾਈਨਾਂ ਖੜੀਆਂ, ਅੱਸੀ ਤਾਂ ਹੋ ਹੀ ਜਾਣਾ।
ਹਾਂ, ਹੂੰ ਹੂੰ ਹੂੰ, ਐ ਪਰ ਐਂ ਠੋਕੇ ਪਵਾ ਲਈ ਇੱਕ ਸੌ ਦਸ ਕੁਇੰਟਲ।
ਉਹ ਨੇਰੇ ਜਿਹੇ ਵਿੱਚ ਦਿੰਦਾ ਦੀ ਵੱਢ ਗਿਆ ਯਾਰ ਤਾਂ ਫਿਰ ਵੀ ਸੌ ਹੋ ਗਿਆ।
ਹਾਂ ਹਾਂ,
ਲਾਣ ਤੇ ਤਾਂ ਲੱਗਦਾ ਨਹੀਂ ਤਾਂ ਵੀ ਸੌ ਹੋ ਜੂ।
ਹੂੰ ਹੂੰ,
ਇਹ ਗੰਨੇ ਨੇ ਬਹੁਤ ਵਜਨ ਦਿੱਤਾ ਅਠਾਰਾਂ ਨੇ।
ਹਾਂ, ਅਠਾਰਾਂ ਚ ਵਧੀਆ ਵਜਣਾ।
ਇੱਕ ਸੌ ਪੱਚੀ ਭਰੀ ਦੀ ਬਿੰਦਰ, ਇਹ ਪਚਵੰਜਾ ਕੁਇੰਟਲ ਹੋ ਗਿਆ।
ਹੂੰ,
ਮੈਂ ਹਿਸਾਬ ਕੱਢਿਆ ਪੰਤਾਲੀ ਕਿੱਲੋ ਦੀ ਭਰੀ ਬੈਠੀ ਹੈ, ਪੰਤਾਲੀ ਕਿੱਲੋ ਦੀ ਭਰੀ।
ਫੇਰ ਹੂੰ ਹੂੰ, ਜਿਹੜੀ ਪਹਿਲੀ ਦੀ ਦਿਲ ਹੈ ਉਹ ਇੱਕ ਸੌ ਸੱਤਰ ਭਰੀ, ਜੇ ਦੂਏ ਭਈਏ ਨੇ ਘੜਿਆ ਦਿਹਾੜੀ ਪਰ ਉਹ ਇੱਕ ਸੌ ਸੱਤਰ ਭਰੀ ਦਾ ਪੰਤਾਲੀ ਕੁਇੰਟਲ।
ਇਹ ਹਿਸਾਬ ਨਾਲ ਜੇ ਹਾਂ ਹਾਂ ਉਹ ਸੱਤਰ ਹਾਂ ਹਾਂ ਇੱਕ ਗੱਲ ਆ ਵਜਨ ਦਾ ਫਰਕ ਇੱਕ ਹੋਰ ਆ।
ਹੂੰ ਹੂੰ,
ਫਿਰ ਇਹ ਹਿਸਾਬ ਨਾਲ ਤਾਂ ਜੇ ਮੰਨ ਲਾ ਚਾਲੀ ਦੀ ਉਹ ਰੱਖ ਤੂੰ, ਫਿਰ ਤਾਂ ਢਾਈ ਢਾਈ ਸੌ ਭਰੀ ਦੇ ਅੰਦਰ ਪੈਂਦੀ ਭਰੀ ਲਾਣ ਤੇਰਾ ਹੋਣਾ ਹੈ ਨਹੀਂ।
ਹਾਂ ਹਾਂ, ਓਏ ਅਸੀਂ ਹੁਣ ਪੰਜ ਸੌ ਭਰੀ ਪਾਉਂਦੇ ਹੁੰਦੇ ਤੇ ਪੰਜ ਸੌ ਭਰੀ ਦਾ ਸਾਡਾ ਦੋ ਸੌ ਕੁਇੰਟਲ, ਦੋ ਸੌ ਪੰਜ ਕੁਇੰਟਲ ਐਂ ਹੋਈ ਜਾਂਦਾ ਤਾ।
ਹੂੰ ਕਿੰਨੇ ਦੀ ਔਸਤ ਬੈਠਦੀ ਤੀ?
ਉਹੀ ਚਾਲੀ ਕਿੱਲੋ ਦੀ।
ਚਾਲੀ ਦੀ।
ਹਾਂ, ਪੰਜ ਸੌ ਭਰੀ ਨੂੰ ਚਾਲੀ ਨੂੰ ਦੋ ਸੌ ਕੁਇੰਟਲ ਹੋ ਗਿਆ।
ਜਿਹੜਾ ਬਾਈ ਬੂਟਿਆਂ 'ਚ ਨਹੀਂ ਗੰਨਾ, ਆਪਾਂ ਕਹਿ ਦਿੰਦੇ ਆ ਵਜਨ ਦੰਦਾ, ਜਿਹੜਾ ਬੂਟਿਆਂ 'ਚ ਵਿੱਚ ਨਹੀਂ ਹੈ।
ਹੂੰ ਹੂੰ ਹਾਂ,
ਜਿਹੜਾ ਵਿੱਚ ਆ ਉਹ ਸਾਲਾ ਜਿਹਾ ਮਰਜ਼ੀ ਆ, ਉਹਨੇ ਵਜਨ ਤੋੜਨਾ ਕਿ ਨਹੀਂ?
ਇਹ ਤਾਂ ਹੈ। ਅੱਛਾ, ਪਚਾਨਵੇਂ ਚ ਵਜਨ ਘੱਟ ਹੈ।
ਅਠਾਰਾਂ ਦੇ ਉੱਪਰ ਨਹੀਂ ਯਾਰ ਮੇਰੇ ਹੋਊਗਾ ਯਾਰ, ਚਲੋ ਆਪਾਂ ਕਹਿ ਹੋਊਗਾ, ਪਰ ਆਪਾਂ ਨੇ ਦੇਖਿਆ ਨਹੀਂ ਆਪਣੀ ਅੱਖੀ, ਅਸੀਂ ਨਹੀਂ ਕਹਿੰਦੇ ਪਚਾਨਵੇਂ ਅਠਾਰਾਂ ਦੇ ਉੱਪਰ ਕੁਝ ਨਹੀਂ ਹੈ।
ਹਾਂ। ਹੂੰ ਹੂੰ
ਇੱਕ ਅਠੱਤੀ ਹੁੰਦਾ ਤਾਂ ਪਹਿਲਾਂ, ਉਹ ਵੀ ਐਤਕੀ ਬਿਮਾਰੀ ਜਿਹਨੇ ਬੁੱਧਾ ਕਰਤਾ।
ਹੂੰ ਹੂੰ ਮੈਂ ਵੀ ਉਹ ਜਿਹੜੀ ਕਣਕ ਬੀਜੀ ਤੀ ਆ ਬੂਟਿਆਂ 'ਚ ਇੱਧਰ ਪੱਟਿਆ ਤਾਂ ਉਹ ਦੇਖਣ ਚੱਲਿਆ ਵੀ ਉਦੋਂ ਮੀਂਹ ਪੈ ਗਿਆ ਨਾ ਦੂਏ ਦਿਨ ਬੀਜੇ ਤੇ,
ਹੂੰ ਹੂੰ ਚੱਲਦੇ ਆ, ਇੱਕ ਫਾਂਟ ਦੀ ਲਾ ਦਵਾਂ ਮੈਂ।
ਉਹ ਮੈਂ ਦੇਖ ਲਵਾਂ ਵੀ ਕਿੰਨੀ ਕੁ ਜੰਮੀ ਕਿ ਨਹੀਂ,
ਅੱਛਾ, ਜੰਮਿਆ ਹੀ ਹੋਣੀ ਹੁਣ ਤਾਂ।
ਪਤਾ ਨਹੀਂ।
ਆ ਠੰਡ ਆ ਹੁਣ ਭਾਈ, ਦਸ ਦਸ ਪੰਦਰਾਂ ਪੰਦਰਾਂ ਦਿਨ ਐਂ ਲੰਘ ਜਾਂਦੇ ਆ।
ਪਾਣੀ ਖੜ ਗਿਆ ਤਾਂ ਉਦੋਂ ਜਦੋਂ ਮੀਂਹ ਪਿਆ ਏ।
ਅੱਛਾ,
ਹਾਂ, ਬਾਕੀ ਦੇਖਦਾ ਹੁਣ ਕਿਵੇਂ ਆ।
ਜੰਮਿਆ ਹੋਣੀ। ਇੱਧਰ ਜੱਗੇਰਾਂ ਨੇ ਵੀ ਲਾਤਾ ਵਾਢਾ ਅੱਜ।
ਚੱਲ। ਹੂੰ ਹੂੰ ਵੱਢ ਲੈ ਫਿਰ ਦਮਾ ਦਮ, ਦੇਖੀਏ ਫਿਰ।
ਚੱਲ ਵਧੀਆ, ਮਾਹੀ ਲਾਉਣੀ ਸਰੇ ਜੇ
ਠੀਕ ਆ। ਲਓ ਜੀ, ਆ ਗਏ ਤੇ ਬੂਟਾਂ ਵਾਲੀ ਕਣਕ ਕਿੰਨੀ ਇਸ ਤੇ ਵੀ ਜੰਮਿਆ ਹੋਊਗੀ ਕਿ ਨਹੀਂ?
ਜੰਮੇ ਆਉਣੀ ਥੋੜਾ ਟਾਈਮ ਦੀ ਨਾਲੇ ਬੀਜਤੀ ਦੀ, ਹੁਣ ਲੇਟ ਆ ਕਣਕ।
ਹੈਂ,
ਜੰਮੀ ਹੋਈ ਆ, ਜੰਮੀ ਹੋਈ ਆ।
ਨਹੀਂ ਹਲੇ
ਉਹ ਆ ਦੇ ਆ ਕੇ ਆ ਕੇ
ਹੁਣ ਸਿਆੜਾਂ ਦੇ ਬਾਹਰ ਲੱਗਦੀ ਹੈ ਜਿਹੜੀ ਜੰਮੀ ਵੀ ਹੈ।
ਆ ਦੇ ਬੀਜੀ ਗਾ ਨਾਲ
ਸੁਪਰ ਸੀਡਰ ਗੱਲ ਹੈ। ਹਾਂ, ਜੰਮੀ ਵੀ ਹੈ।
ਯਾਰ ਦੇਖ ਦਿਖਦਾ ਤਾਂ ਹੈਗਾ।
ਹਾਂ ਹਾਂ, ਲਾਗੇ ਦੇਖਣਾ। ਲਓ ਜੀ, ਜੰਮਿਆ ਹੀ ਭਾਈ, ਲੱਗੀ ਜੰਮਣ ਆ, ਲੱਗੀ ਜੰਮਣ। ਲੱਗੇ ਸਾਈਡ ਦੇਖਣਾ ਤੇ ਵੀਰ।
ਐਨ ਐਨ
ਹਾਂ, ਉਹਦੇ ਉਹ ਵੀ ਪੱਟਣ ਲੱਗੇ ਵੇ ਜਾਨਵਰ।
ਇਹ ਪੱਟਦੇ ਆ ਨਾ ਬੜੀ ਚੁੰਝ ਵਾਲੇ।
ਹਾਂ
ਚੱਲ ਕੋਈ ਨਹੀਂ, ਪੱਟ ਲੈਣ ਦੇ, ਇਹਨਾਂ ਨੇ ਵੀ ਖਾਣਾ ਕੁਛ। ਆ ਜੰਮਣ ਲੱਗ ਗਈ।
ਹਾਂ ਹਾਂ, ਲੱਗੀ ਜੰਮਣ। ਲਓ ਜੀ, ਜਿੱਦਣ ਬੀਜੀ ਆ ਇਹ, ਉਹਤੇ ਦੂਏ ਦਿਨ ਮੀਂਹ ਪੈ ਗਿਆ ਤਾਂ
ਅੱਛਾ,
ਪਾਣੀ ਖੜ ਗਿਆ ਤਾਂ ਵਿੱਚ। ਜਦ ਮੈਂ ਦੇਖਣਾ ਆਇਆ ਖੇਤ 'ਚ ਪਾਣੀ ਖੜਾ ਤਾਂ ਕਿਤੇ ਕਿਤੇ।
ਜੰਮੇ ਜੰਮੇ ਆਈ ਦੇਖ ਲੈ
ਹਾਂ ਹਾਂ,
ਤਾਂ ਵਧੀਆ। ਕਿੰਨੇ ਕੁਇੰਟਲ ਗੰਨਾ ਹੋ ਗਿਆ ਬਿੰਦਰ ਉਹਦੇ?
ਉਹ ਤਾਂ ਹੋ ਗਿਆ ਤਾਂ ਡੇਢ ਦੇ ਉੱਪਰ ਹੋ ਗਿਆ ਤਾਂ।
ਬਸ ਠੀਕ ਆ ਫਿਰ।
ਹਾਂ ਹਾਂ, ਜਬ ਦੋ ਵਿੱਘੇ ਦੇ ਕਿਹੜਾ ਇਹ।
ਕਿੰਨੀ ਜਗ੍ਹਾ ਇਹ? ਡੇਢ ਡੇਢ ਤਿੰਨ। ਬਸ ਠੀਕ ਆ ਫਿਰ ਯਾਰ,
ਹਾਂ ਹਾਂ,
ਚਾਰ ਚਾਰ ਸੌ ਦੀ ਐਵਰੇਜ ਆ ਗਈ।
ਅੜਾ ਉਹਨਾਂ ਨੂੰ ਮਾੜੇ ਜੇ, ਅੜਾ ਮਾੜੇ ਜੇ।
ਹੂੰ
ਆਓ ਦੇਖ, ਉਹ ਪੜਦੇ ਜੀ ਕਣਕ ਜਿਹੜੇ ਬੜੇ ਬੜੇ ਚੁੰਝ ਵਾਲੇ।
ਇਹਦੇ ਗਰਦਨ ਵੀ ਹਿਲਾਉਂਦੇ ਹੋਣੇ, ਐਂ ਕਰੀ ਜਾਂਦੇ ਹੋਣੇ, ਐਡੀ ਚੁੰਝ ਆ।
ਹੂੰ ਚੱਲ ਵੀ ਮੈਂ ਇਹਦਾ ਹੀ ਫਿਕਰ ਤਾਂ ਮੈਨੂੰ ਜ਼ਿਆਦਾ।
ਅੱਛਾ, ਜੰਮੇ ਜੰਮੇ।
ਇੱਕ ਸਾਰਾ ਢਾਈ ਦਾ ਪਾਤਾ ਤਾ ਮੈਂ ਚ,
ਹੂੰ
ਤੇ ਬਾਕੀ ਚਾਲੀ ਕਿਲੋ ਤੇ ਤੀਹ ਤੀਹ ਸੱਤ ਸੌ ਬਵੰਜਾ।
ਬੀਜ ਕਿਹੜਾ ਬੀਜਿਆ ਇਹ? ਸੱਤ ਸੌ ਪੰਜਾਹ।
ਹੂੰ ਸੱਤ ਸੌ ਬਵੰਜਾ।
ਅੱਛਾ, ਚੱਲ ਵਧੀਆ ਵਧੀਆ। ਬਾਕੀ ਦੇਖਦੇ ਝਾੜ ਇਹਦਾ। ਕੱਦ ਤਾਂ ਜਿਹੜੀ ਆਪਾਂ ਬਾਅਦ ਚੋਂ ਬੀਜਦੇ ਨੇ ਇੰਨਾ ਕਿ ਰਹਿੰਦਾ ਇਹ।
ਹੂੰ ਹੂੰ ਤੇਰਾ ਸਰੋਂ ਆ ਗਈ ਬੱਪੀ ਨਾਲ ਦੀ, ਇਹ ਵੀ ਸਿੱਧੀ ਜੋ ਸਰੋਂ।
ਆਇਆ ਦਾਣੇ ਪੂਰੇ ਨੇ। ਸਰਸੋਂ ਇਹ ਬਹੁਤ ਸਿੱਧੀ ਹੋ ਚਾਹੀਦੀ ਹੈ ਤਾਂ।
ਅੱਛਾ,
ਆਹਾ, ਉੱਪਰ ਜਾ ਕੇ ਦੇਖ ਲਈ ਕਿਸੇ ਜੀ ਨੂੰ।
ਲਓ ਜੀ, ਮਸਲੀ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਬੜੇ ਦਿਨ ਬਾਅਦ ਦੇਖਿਆ,
ਧੰਨ ਭਾਗ ਹੋਏ ਦਰਸ਼ਨ।
ਹੂੰ
ਬਹੁਤ ਦਿਨ ਬਾਅਦ ਦੇਖਿਆ ਅੱਜ।
ਇਹ ਆਇਓ ਆ, ਇਹ ਉੱਨੀ ਤਰੀਕ ਤੱਕ ਆਇਓ ਦਿਖਣੇ ਆ।
ਦੇਖਦੇ ਬਾਈ ਯਾਰ ਮਜ਼ਾ। ਉਹ ਇਹਨਾਂ ਦੀ ਅੱਖ ਨਹੀਂ ਦੇਖਣ ਵਾਲੀ ਹੈਗੀ
ਨਹੀਂ ਹਾਂ
ਇਹ ਹੁਣ ਧੁੱਪ ਚੜੀ ਦਿਖੇ ਕਰਨੇ ਉੱਨੀ ਤਰੀਕ ਤੱਕ।
ਨਾ। ਦੇਖ ਲੈ, ਹਾਲ ਤਾਂ ਉਂਗਲੀ ਖੜੀ ਹੋਈ ਹੈ। ਹਾਂ ਕਹਿੰਦਾ
ਨਾ ਨਾ ਦੇਖਿਆ ਤਾਂ ਉਹ ਦੇਖਿਆ ਦੋ ਵਾਰ ਢਾਠਾ ਬੰਨਿਆ ਪਤਾ ਮੂੰਹ ਪਰ, ਪਛਾਣ ਨਹੀਂ ਤਾਂ
ਲੱਗਿਆ ਤਾਂ ਦੇਖ ਤਾਂ
ਆਓ ਮੂੰਹ,
ਹੋਇਆ।
ਬਗੈਰ ਢੱਡ ਦੇ ਮਿਲ ਯਾਰ ਮੈਂ ਬਗੈਰ ਬਗੈਰ ਢੱਡ ਦੇ ਮਿਲ ਲਿਆ, ਬਗੈਰ ਢੱਡ ਦੇ ਮਿਲ ਲਿਆ।
ਗੱਲ ਤਾਂ ਮੂੰਹ ਦੀ, ਗੱਲ ਤਾਂ ਮੂੰਹ ਦੀ ਹੋਈ ਆ। ਤੁਹਾਡੇ ਬੰਦੇ ਤਾਂ ਮੈਨੂੰ ਵੀ ਤਿੰਨ ਵਾਰ ਮਿਲਦਾ ਦਿਹਾੜੀ 'ਚ। ਅੱਛਾ, ਫਿਰ ਮਿਲ ਲਿਆ ਹੋਣਾ ਭਾਈ।
ਹਾਂ ਮਰਜ਼ੀ ਆ ਹੁਣ ਇਹਨਾਂ ਦੀ ਭਾਈ।
ਹੋਰ ਫਿਰ
ਆ ਪਚਾਸੀ ਆ ਕਹਿੰਦਾ,
ਹੈ ਨਹੀਂ ਨਹੀਂ ਪਚਾਸੀ ਨਹੀਂ ਹੈਗਾ।
ਪਚਾਸੀ ਆਉਣਾ
ਉਹ ਆ ਜਾ ਉਹੀ ਲਾਣਾ ਗੇਲਾ ਜੀ ਨੇ ਗੰਨਾ ਰੰਗ ਦੇਖ ਕੇ ਹੀ ਇਹ ਨਹੀਂ ਹੈਗਾ ਪਚਾਸੀ।
ਪਚਾਸੀ ਵਰਗਾ ਹੀ ਹੈ।
ਆ ਜਾ। ਹੋਰ ਕਣਕ ਦੇਖਦੇ ਫਿਰਦੇ ਜੰਮਿਆ ਹੀ ਕਿੰਨੇ ਦਿਨ ਹੋ ਗਏ ਅੱਜ?
ਕਣਕ ਦੇਖਦੇ ਫਿਰਦੇ ਜਮੇ ਹੀ।
ਪੰਦਰਾਂ
ਦਿਨ ਤਾਂ ਪਤਾ ਨਹੀਂ ਕਿੰਨੇ ਹੋ ਗਏ ਹੁਣ।
ਦਿਨ ਹੋ ਗਏ ਦਸ
ਜਿੱਦਣ ਮੀਂਹ ਪਿਆ ਏ ਉਹਦੇ ਇੱਕ ਦਿਨ ਪਹਿਲਾਂ ਬੀਜੀ ਹੈ।
ਹਾਂ
ਸਵਾ ਤੇ ਪਹਿਲਾਂ।
ਸਤਾਈ ਨੂੰ ਹੋਈ, ਛੱਬੀ ਨੂੰ ਬੀਜੀ ਹੈ।
ਹੂੰ
ਹਾਂ ਲੱਗੀ ਦੇਖਣ ਸਿਆੜਾ
ਹਾਂ ਠੀਕ ਹੈ।
ਮਾਣ ਸੈਂਟਰ ਸੈਂਟਰ ਕੈਨੇਡਾ ਵਾਲਾ ਆਇਆ ਹੋਇਆ,
ਹੂੰ ਬਾਈ ਨਹੀਂ ਪਤਾ ਹੈਗਾ ਕਿੱਥੇ ਤੱਕ ਇੱਥੇ ਕੈਨੇਡਾ।
ਜਿਹੜਾ ਮਿਲ ਗਿਆ ਲਾ ਲਿਆ।
ਹਾਂ ਇਹ
ਦੇਖ ਲੈ ਹੈ।
ਖੇਤਾਂ ਨੂੰ ਨਾ ਲਾ ਹੈ ਵੀ,
ਚਾਰ ਪੰਜ ਲੱਗੇ ਵੇ, ਇੱਕ ਅੱਧਾ ਨਹੀਂ ਹੈਗਾ। ਹੂੰ
ਤਾਂ ਹੀ ਉਹਦੀ ਸਮਝ ਹੀ ਨਹੀਂ ਆਉਂਦੀ ਵੀ ਕਿਹੜਾ ਇਹ।
ਖੇਤਾਂ ਨੂੰ ਨਾ ਲਾ, ਖੇਤਾਂ ਨੂੰ ਲਾ, ਖੇਤਾਂ ਨੂੰ ਲਾ ਕੇ ਨਾ ਆਏ ਕਰ।
ਹੂੰ
ਨਾ ਖੇਤਾਂ ਮੈਂ ਲਾ ਕੇ ਥੋੜ੍ਹਾ ਆਇਆ, ਉਹ ਤਾਂ ਸਵੇਰ ਦਾ ਲੱਗਿਆ ਵਾ, ਤਾਂ ਪਰਸੋਂ ਦਾ ਲੱਗਿਆ ਵਾ।
ਹਾਂ ਅੱਛਾ
ਅੱਛਾ,
ਜਨਾ।
ਹਾਂ ਲੈ ਕੇ ਉਤਰਨਾ ਕੱਪੜਿਆਂ ਨੂੰ ਥੋੜਾ, ਕੱਪੜੇ ਥਾਣੇ ਥੋੜਾ ਨਹਾਉਂਦਾ, ਕੱਪੜੇ ਖੋਲ ਕੇ ਨਹਾਉਂਦਾ।
ਨਾਤੇ ਤੇ ਵੀ ਨਹੀਂ ਉਤਰਦਾ ਮਾਸੜ। ਹਾਂ ਮੈਂ ਠੀਕ ਆ।
ਇਹ ਕਹਿੰਦੇ ਵੀ ਗਰਮੀਆਂ 'ਚ ਸਾਡੇ ਕੱਪੜੇ ਨਹਾ ਲੈਣੇ। ਉਹ ਤਾਂ ਗਰਮੀਆਂ ਵਿੱਚ ਤੁਸੀਂ ਦੇਖਿਆ ਮੈਂ ਟਰਾਲਿਆਂ ਛਾਲਾਂ ਮਾਰਦੇ ਕੱਪੜੇ ਸਣੇ।
ਹੂੰ ਬਿਲਕੁਲ।
ਹੂੰ
ਟਾਈਮ ਆ ਆ ਦੋ ਘੰਟੇ ਪਹਿਲਾਂ ਕਿਆ ਮੌਸਮ ਤਾਂ
ਹੁਣ ਤਾਂ
ਹਾਂ
ਹਾਂ ਧੁੱਪਾਂ ਅੱਜ ਬਹੁਤ ਵਧੀਆ ਨਿਕਲੀ।
ਆ ਕੋਲ ਹੀ ਤਾਂ ਗੁੱਦੀ ਦਾ ਖੜਾ।
ਹੁਣ ਫਰਕ ਪੈਂਦਾ ਜਾਂਦਾ, ਗਾਹਾਂ ਗਾਹਾਂ ਅੰਦਰ ਵੱਧਦਾ ਜਾਈ ਜਾਂਦਾ।
ਮੈਂ ਮੰਡੇ ਚ ਮੰਡੇ ਚ ਰੇਹ ਪਾ ਕੇ ਆਇਆ ਜੇ ਕੋਈ ਰੇਹ ਪਾਉਣ ਲੱਗੇ ਪਏ ਲੋਕ।
ਪਹਿਲਾਂ ਤਿੰਨ ਕੁ ਵਜੇ ਤੱਕ ਕਰਦੇ ਨਵੇੜੇ ਰੇ ਥੋੜੇ ਲੇਟ ਤੇ ਕਣਕਾਂ ਫਿਰ, ਪਰ
ਹਾਂ
ਨਾ ਨਾ ਨਾਲੇ ਦੀ ਆਪਣੇ
ਲੇਟ ਵੀ ਨਹੀਂ ਹੈਗੀਆਂ, ਤੁਸੀਂ ਲੇਟ ਕਰਕੇ ਥੋੜਾ ਜਿਹਾ ਫਿਰ ਰੇ ਦਾ ਵੀ ਟਾਈਮ ਹੁੰਦਾ ਇਹਦਾ।
ਸੱਠ ਦਿਨ ਹੋਏ ਅੱਜ ਜੇ ਮਾਂ
ਟਾਈਮ ਹੁੰਦਾ ਬਸ ਮੈਂ ਪਹਿਲਾਂ ਕਰਤਾ ਤਾ ਪੂਰਾ, ਅੱਜ ਮੈਂ ਥੋੜਾ
ਹਾਂ ਜਾਣੀ ਮਹੀਨੇ ਦੇ ਚਾਰ ਪੰਜ ਕੁ ਦਿਨ ਟੱਪੇ ਤੇ ਵੀਡੀਓ ਮੈਂ ਪਾਈ ਤੀ, ਕੋਈ ਬਾਈ ਨੇ ਕਿਹਾ, ਕਹਿੰਦਾ ਮਾਸੜ ਮਹੀਨੇ 'ਚ ਪੂਰਾ ਹੋਵੇ ਠੀਕ ਹੈ। ਚਲੋ ਅਸੀਂ ਥੋੜਾ ਜਿਹਾ ਸਾਡੇ ਪੂਰਾ ਤਾਂ ਹੋ ਗਿਆ ਤਾਂ ਅਸੀਂ ਤਾਂ ਵੱਧਾ ਪਾ ਬੈਠੇ ਉਹਨਾਂ ਕੋਲ।
ਪਤਾ ਨਾਲੇ ਹੋਰ। ਹਾਂ ਮੈਂ ਵੀ ਉਹੀ ਕਰਿਆ, ਵੈਸੇ ਕਿਤੇ ਮਾੜੀ ਦਿਖਦੀ ਸੀ ਦਬੀ ਵੀ ਉੱਥੇ ਜ਼ਿਆਦਾ ਗੇਰਤਾ ਕਿ ਦੋ ਖੇਤਾਂ ਕੇ ਸਾਰੇ ਸਾਰਾ
ਹਾਂ ਮੈਂ ਫਿਰ ਉਹੀ ਦੱਸਿਆ ਤਾਂ ਮੈਂ ਅਸੀਂ ਤਾਂ ਦੋ ਥੈਲੇ ਹੀ ਪਾਉਂਦੇ, ਦੋ ਸਵਾ ਦੋ, ਇੱਕ ਦੀ ਤਿੰਨ ਤਿੰਨ ਕਰਤੇ।
ਨਾ ਮੈਂ ਢਾਈਓ ਪਏ ਐ ਊਂ ਪਹਿਲਾਂ ਦੋ ਪਹਿਲਾਂ ਪਏ ਵੇ ਤੇ ਅੱਧੇ ਕੁ ਥੈਲੇ ਦੀ ਐਵਰੇਜ ਹੋਣਾ ਗਈ।
ਅੱਛਾ ਹੂੰ ਪਰ ਕਣਕਾਂ ਬਹੁਤ ਵਧੀਆ ਆਪਣੇ ਇੱਧਰ ਹੂੰ
ਕਣਕਾਂ ਠੀਕ ਆ ਹਲੇ।
ਕਣਕਾਂ ਠੀਕ ਆ। ਆਹ ਹੁਣ ਠੰਡ ਜੀ ਨੇ ਕਰਤਾ ਕੰਮ ਲੋਟ ਐਨ।
ਹੂੰ ਹੂੰ
ਹਾਂ ਠੰਡ ਕਰਕੇ ਵਧੀਆ ਰਹੀਆਂ।
ਇਹ ਗੰਨਾ ਵੜਦਾ ਕਿਆ ਕਰਦਾ?
ਕੌਣ ਗੰਨਾ ਵੜਦਾ ਆਹ ਜਾਣੇ ਨੀ ਟਾਲ ਪਰ ਜਾਣੀ, ਗੱਡੀ ਪਹਿਲਾਂ ਚਲੀ ਗਈ ਘਰ ਕੇ ਉਹਦੇ
ਵੱਢਣ ਲੱਗੇ ਵੇ ਬੰਦੇ।
ਅੱਛਾ,
ਹੂੰ
ਮੈਂ ਕਹਿੰਦਾ ਟਾਰ ਵੀ ਹੁਣ ਰੇਟ ਵੱਧ ਗਿਆ ਹੋਣਾ
ਟਾਲ ਪਰ ਹੁਣ ਜਾਂਦਾ ਸਾਰਾ ਹੀ ਗੰਨਾ, ਹੁਣ ਘਟ ਗਿਆ ਹੋਣਾ, ਹੁਣ ਨਹੀਂ ਵਧਿਆ ਹੋਣਾ। ਹੁਣ ਕੱਖ ਤਾਂ ਜਾਂਦੇ ਬਹੁਤ ਹੈ ਜੇ ਤਾਂ ਟਾਵਾਂ ਟਾਵਾਂ ਹੋਵੇ।
ਨਾ। ਅੱਗੇ ਆਏ ਹੋਏ ਕਰਦਾ ਮਾੜਾ ਵੀ ਮਿਲ ਚੱਲ ਪਿਆ ਜਦ ਇਹਦੀ ਬੁੱਕਤ ਵੱਜ ਜਾਂਦੀ ਸੀ।
ਹੂੰ
ਉਹ ਆਹੋ ਹੁਣ ਇਹਨਾਂ ਨੂੰ ਪਤਾ ਵੀ ਬੀਜਿਆ
ਹੁਣ ਆਏ ਆ ਬਿੰਦਰ, ਐਤਕੀ ਤੂੜੀ ਦਾ ਵੀ ਰੇਟ ਡਾਊਨ,
ਹਾਂ ਹਾਂ
ਤੂੜੀ ਦਾ ਰੇਟ ਆਉਣਾ।
ਇਹਦਾ ਵੀ ਜਿਹੜਾ ਹੁੰਦਾ ਨਾ ਮਾੜਾ ਮੋਟਾ ਤੂੜੀ ਨਾਲੇ ਹੁੰਦਾ।
ਹੂੰ ਉਹ ਯਾਰ ਹੁਣ ਅਗਲੇ ਨੂੰ ਪਤਾ ਵੀ ਇੱਥੇ ਟਾਲ ਪਰ ਗੇਰ ਕੇ ਖਰਚਾ ਪੂਰਾ ਆਉਣਾ।
ਹੂੰ
ਪਹਿਲਾਂ ਤੈਨੂੰ ਭਈਏ ਘਰ ਨਹੀਂ ਆਉਂਦੇ ਤੇ
ਹੂੰ ਹੂੰ
ਬਿਲਕੁਲ।
ਹੁਣ ਇਹ ਪੰਜਾਹ ਰੁਪਈਏ ਕੁਇੰਟਲ ਨੂੰ ਵੱਢ ਦੇਣੇ ਆ, ਉਹ ਤਾਂ ਵੱਧ ਮੰਗਣਾ ਉਹਨਾਂ ਭਰਨੇ ਵਾਲੇ।
ਹੂੰ ਉਹਨੇ ਵੱਢਣਾ ਪਝੱਤਰ ਨੂੰ।
ਹਾਂ ਠੀਕ ਠੀਕ ਹੈ ਇੱਕ ਨਾ।
ਚਲਿਏ ਬਈ, ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ 'ਚ। ਸਤਿ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਜੀ।